ਕਰਦੀ ਸ਼ੁਰੂ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਕਲੀਨਿਕ ਹੈ?
ਹਾਂਜੀ, ਮੇਰਾ ਨਾਮ ਡਾਕਟਰ ਨਵਦੀਪ ਸਿੰਘ ਭੰਗੂ, ਇਹ ਆਮ ਆਦਮੀ ਕਲੀਨਿਕ ਬੇਅੰਤ ਨਗਰ ਹੈ। ਤੇ ਹਾਂਜੀ,
ਤੇ ਕੀ ਘਟਨਾ ਵਾਪਰੀ ਹੈ ਜਿਹੜੀ ਇਹ ਚੋਰੀ?
ਚੋਰੀ ਇਹ ਅ, ਦੋ ਦਿਨ ਛੁੱਟੀਆਂ ਸੀਗੀਆਂ ਹੁਣ, ਤੇ ਅ, ਛੁੱਟੀਆਂ ਹੋਣ ਕਰਕੇ ਇਹ ਹਰੇਕ ਵਾਰ ਮਤਲਬ ਥੋੜ੍ਹੇ ਜਿਹੇ ਚਾਂਸ ਵੱਧ ਜਾਂਦੇ ਚੋਰੀ ਹੋਣ ਦੇ। ਚੋਰੀ ਇੱਥੇ ਸਾਡੇ ਲਈ ਰੂਟੀਨ ਹੀ ਹੈ ਇੱਕ ਤਰ੍ਹਾਂ ਦਾ।
ਅਹ ਕੀ ਕੀ ਸਮਾਨ ਚੋਰੀ ਹੋਇਆ, ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਅ, ਚੋਰੀ ਹੋ ਸਕਦਾ ਕੋਈ ਰਿਕਾਰਡ ਵੀ ਸਾਡਾ ਖੁਰਦ-ਬੁਰਦ ਕੀਤਾ ਇਹਨਾਂ ਨੇ, ਦਵਾਈਆਂ ਸਾਰੀਆਂ ਖਿੰਡੀਆਂ ਹੋਈਆਂ ਪਾਈਆਂ ਗਈਆਂ, ਤੇ ਅ, ਤੇ ਜਿਹੜੀਆਂ ਮਤਲਬ ਜਿਵੇਂ ਬਿਜਲੀ ਦੀਆਂ ਤਾਰਾਂ ਹੈਗੀਆਂ, ਅ, ਕੋਈ ਅ, ਮੋਟਰ ਦੀ ਤਾਰ ਹੈ ਤੇ ਵਾਟਰ ਕੂਲਰ ਦੀ ਤਾਰ ਹੈ, ਤੇ ਉੱਧਰ ਜਿਹੜੇ ਸਾਡਾ ਜਿੱਥੇ ਵੈਕਸੀਨ ਵਾਲੇ ਕਮਰੇ ਨੇ, ਉਹ ਇੱਕ ਪਾਸਾ ਹੀ ਕਹਿ ਲਓ, ਪੂਰਾ ਖੱਬਾ ਪਾਸਾ, ਉਹ ਸਾਰੇ 'ਚ ਲਾਈਟ ਨਹੀਂ ਹੈਗੀ, ਕਿਉਂਕਿ ਐਮ ਸੀ ਬੀ 'ਚੋਂ ਕਾਪਰ ਦੀਆਂ ਇਹਨਾਂ ਨੇ ਤਾਂਬੇ ਦੀਆਂ ਤਾਰਾਂ ਚੋਰੀ ਕਰੀਆਂ।
ਦਵਾਈਆਂ ਵਗੈਰਾ ਵੀ ਕੋਈ ਚੋਰੀ ਹੋਈ?
ਦਵ- ਦਵਾਈਆਂ ਦਵਾਈਆਂ ਅਸੀਂ ਹੁਣ ਇੰਨੀ ਕਿੰਨੀ ਕੁ ਗਿਣਤੀ ਕਰ ਸਕਦੇ ਹਾਂ, ਖੁਰਦ-ਬੁਰਦ ਹੋਈਆਂ ਤਾਂ ਚੋਰੀ ਹੋਈਆਂ ਹੋਣਗੀਆਂ।
ਮਤਲਬ ਹਜੇ ਵੀ ਹਜੇ ਮਤਲਬ ਪੜਤਾਲ ਕਰ ਰਹੇ ਹਾਂ।
ਅਸੀਂ ਦੇਖ ਰਹੇ ਹਾਂ, ਹੌਲੀ ਹੌਲੀ ਕਰ ਰਹੇ ਹਾਂ। ਪੁਲਿਸ ਵਾਲੇ ਵੀ ਇੱਕ ਵਾਰੀ ਮੌਕਾ ਦੇਖ ਕੇ ਗਏ ਆ। ਤੇ
ਤੇ ਕਿੰਨਵੀਂ ਵਾਰੀ ਚੋਰੀ ਹੋ ਗਈ ਲਗਾਤਾਰ? ਅਸੀਂ ਵੀ ਬੜੇ ਵਾਰੀ ਆਏ ਹਾਂ ਵੀ ਚੋਰੀ ਕਾਫੀ ਵਾਰੀ ਹੋ ਗਈ।
ਚੋਰੀ ਅ, ਮੈਨੂੰ ਸਾਲ ਹੋ ਗਿਆ, ਮੇਰੇ ਦੇਖਦੇ ਤਾਂ ਇਹ ਚੌਥੀ ਚੋਰੀ ਹੋਊਗੀ ਕੋਈ, ਅ, ਮਤਲਬ ਮੇਜਰ ਚੋਰੀਆਂ ਚੋਂ। ਛੋਟਾ ਮੋਟਾ ਬਾਹਰੋਂ ਤਾਲਾ ਤੋੜਤਾ, ਬਾਹਰੋਂ ਕਾਪਰ ਦੀਆਂ ਪਾਈਪਾਂ ਕੱਟਤੀਆਂ ਏਸੀ ਦੀਆਂ, ਹਫ਼ਤਾ ਪਹਿਲਾਂ ਕੱਟੀਆਂ। ਹੁਣ ਵੀ ਅੰਦਰ ਵੜ ਕੇ ਹੁਣ ਏ ਐਨ ਐਮ ਰੂਮ ਦੇ ਏਸੀ ਦੇ ਕਾਪਰ ਪਾਈਪਾਂ ਕੱਟ ਕੇ ਲੈ ਗਏ।
ਅਹ ਤੁਹਾਡੇ ਤੋਂ ਪਹਿਲਾਂ ਵੀ ਦ- ਦੱਸਿਆ ਜਾ ਰਿਹਾ ਵੀ ਚੌਦਾਂ ਪੰਦਰਾਂ ਵਾਰੀ ਚੋਰੀ ਹੋ ਗਈ ਹੈ।
ਮੈਂ ਅ, ਹਾਂਜੀ, ਪੁਰਾਣਾ ਰਿਕਾਰਡ ਮੈਂ ਦੇਖਿਆ, ਅ, ਜ- ਜਿੰਨੇ ਵੀ ਡਾਕਟਰਸ ਰਹੇ ਆ, ਹਰੇਕ ਵਾਰੀ ਕੋਈ ਕੋਈ ਜਿਹੜਾ ਸਾਲ ਡੇਢ ਸਾਲ ਲਾ ਕੇ ਆਉਂਦਾ, ਚਾਰ ਪੰਜ ਵਾਰ ਉਹਨੂੰ ਥਾਣੇ ਲਿਖਾ ਕੇ ਆਉਣਾ ਪੈਂਦਾ। ਤੇ ਮਹਿਕਮੇ ਨੂੰ ਵੀ ਅ, ਬਹੁਤ ਡਿਮਾਂਡਸ ਮੇਰੇ ਵੱਲੋਂ ਵੀ, ਪੁਰਾਣੇ ਡਾਕਟਰਸ ਵੱਲੋਂ ਵੀ, ਵੀ ਕੋਈ ਚੌਂਕੀਦਾਰ ਦਾ ਇੱਥੇ ਕੋਈ ਪ੍ਰਬੰਧ ਹੋਵੇ, ਕੋਈ ਕੋਈ ਸਿਸਟਮ ਬਣੇ, ਜਾਂ ਬੇਸ਼ੱਕ ਪ- ਪੁਲਿਸ ਚੌਂਕੀ ਬਣ ਜੇ ਇੱਥੇ, ਕੁਛ ਵੀ ਹੋ ਜਾਏ ਕੋਈ, ਅ, ਕਿਉਂਕਿ ਇੱਕ ਚੌਂਕੀਦਾਰ ਇਕੱਲਾ ਵੀ ਸ਼ਾਇਦ ਨਾ ਸੰਭਾਲ ਸਕੇ। ਉੱਪਰ ਆਪਣੀ ਫਸਟ ਫਲੋਰ ਏਮਜ਼ ਵਾਲਿਆਂ ਕਰਕੇ ਖਾਲੀ ਕਰਾਈ ਸੀਗੀ, ਉਹ ਆਏ ਨਹੀਂ, ਉਹ ਖਾਲੀ ਪਈ ਹੈ। ਤੇ ਇੱਥੇ ਕੋਈ ਟਵੰਟੀ ਫੋਰ ਬਾਈ ਸੈਵਨ ਇੱਥੇ ਕੋਈ ਪ੍ਰਬੰਧ ਚਾਹੀਦਾ ਤਕੜਾ ਸਿਕਿਉਰਿਟੀ ਦਾ, ਨਹੀਂ ਤਾਂ ਹੁਣ ਦੇਖੋ ਸਾਡੇ ਕੋਲੇ ਅ, ਮੋਟਰ ਦੀ ਪਾਈਪ ਕੱਟੀ ਗਈ ਪਾਣੀ ਪੀਣ ਵਾਲੇ ਦੀ, ਇਲੈਕਟ੍ਰੀਸਿਟੀ ਤੇ ਖਤਮ ਹੈ, ਰਿਪੇਅਰ ਕਰਾਉਂਦੇ ਆ ਕੋਈ ਉਹਦਾ ਡਿਪਾਰਟਮੈਂਟ ਇੱਕਦਮ ਕਰਾ ਕੇ ਨਹੀਂ ਦਿੰਦਾ।
ਹਾਂ, ਤਾਂ ਹੀ ਬਚ ਸਕਦਾ ਵੀ ਜਿਸ ਤਰ੍ਹਾਂ ਲਗਾਤਾਰ ਚੋਰੀ।
ਅਸੀਂ ਕਿੰਨੇ ਕੁ ਵਾਰੀ ਆਪ ਖਰਚਾ ਕਰੀ ਜਾਵਾਂਗੇ? ਤੇ ਖਰਚਾ ਅੱਜ ਕਰਾਂਗੇ, ਕੱਲ੍ਹ ਨੂੰ ਸ਼ਾਇਦ ਫੇਰ ਉਹੀ ਗੱਲ ਹੋਵੇ। ਤੇ ਬਹੁਤ ਬੁਰਾ ਹਾਲ, ਬਹੁਤ ਜ਼ਿਆਦਾ ਬੁਰਾ। ਕਰਦੀ ਸ਼ੁਰੂ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਕਲੀਨਿਕ ਹੈ?
ਹਾਂਜੀ, ਮੇਰਾ ਨਾਮ ਡਾਕਟਰ ਨਵਦੀਪ ਸਿੰਘ ਭੰਗੂ, ਇਹ ਆਮ ਆਦਮੀ ਕਲੀਨਿਕ ਬੇਅੰਤ ਨਗਰ ਹੈ। ਤੇ ਹਾਂਜੀ,
ਤੇ ਕੀ ਘਟਨਾ ਵਾਪਰੀ ਹੈ ਜਿਹੜੀ ਇਹ ਚੋਰੀ?
ਚੋਰੀ ਇਹ ਅ, ਦੋ ਦਿਨ ਛੁੱਟੀਆਂ ਸੀਗੀਆਂ ਹੁਣ, ਤੇ ਅ, ਛੁੱਟੀਆਂ ਹੋਣ ਕਰਕੇ ਇਹ ਹਰੇਕ ਵਾਰ ਮਤਲਬ ਥੋੜ੍ਹੇ ਜਿਹੇ ਚਾਂਸ ਵੱਧ ਜਾਂਦੇ ਚੋਰੀ ਹੋਣ ਦੇ। ਚੋਰੀ ਇੱਥੇ ਸਾਡੇ ਲਈ ਰੂਟੀਨ ਹੀ ਹੈ ਇੱਕ ਤਰ੍ਹਾਂ ਦਾ।
ਅਹ ਕੀ ਕੀ ਸਮਾਨ ਚੋਰੀ ਹੋਇਆ, ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਚੋਰੀ ਹੋ ਸਕਦਾ ਕੋਈ ਰਿਕਾਰਡ ਵੀ ਸਾਡਾ ਖੁਰਦ-ਬੁਰਦ ਕੀਤਾ ਇਹਨਾਂ ਨੇ। ਦਵਾਈਆਂ ਸਾਰੀਆਂ ਖਿੰਡੀਆਂ ਹੋਈਆਂ ਪਾਈਆਂ ਗਈਆਂ ਅਤੇ ਅਤੇ ਜਿਹੜੀਆਂ ਮਤਲਬ ਜਿਵੇਂ ਬਿਜਲੀ ਦੀਆਂ ਤਾਰਾਂ ਹੈਗੀਆਂ, ਕੋਈ ਮੋਟਰ ਦੀ ਤਾਰ ਹੈ ਅਤੇ ਵਾਟਰ ਕੂਲਰ ਦੀ ਤਾਰ ਹੈ, ਅਤੇ ਉੱਧਰ ਜਿਹੜੇ ਸਾਡਾ ਜਿੱਥੇ ਵੈਕਸੀਨ ਵਾਲੇ ਕਮਰੇ ਨੇ, ਉਹ ਇੱਕ ਪਾਸਾ ਹੀ ਕਹਿ ਲਓ, ਪੂਰਾ ਖੱਬਾ ਪਾਸਾ, ਉਹ ਸਾਰੇ 'ਚ ਲਾਈਟ ਨਹੀਂ ਹੈਗੀ, ਕਿਉਂਕਿ ਐਮ ਸੀ ਬੀ 'ਚੋਂ ਕਾਪਰ ਦੀਆਂ ਇਹਨਾਂ ਨੇ ਤਾਂਬੇ ਦੀਆਂ ਤਾਰਾਂ ਚੋਰੀ ਕਰੀਆਂ।
ਦਵਾਈਆਂ ਵਗੈਰਾ ਵੀ ਕੋਈ ਚੋਰੀ ਹੋਈ?
ਦਵ ਦਵਾਈਆਂ ਦਵਾਈਆਂ ਅਸੀਂ ਹੁਣ ਇੰਨੀ ਕਿੰਨੀ ਕੁ ਗਿਣਤੀ ਕਰ ਸਕਦੇ ਹਾਂ, ਖੁਰਦ-ਬੁਰਦ ਹੋਈਆਂ ਤਾਂ ਚੋਰੀ ਹੋਈਆਂ ਹੋਣਗੀਆਂ।
ਮਤਲਬ ਹਜੇ ਵੀ ਹਜੇ ਮਤਲਬ ਪੜਤਾਲ ਕਰ ਰਹੇ ਹਾਂ।
ਅਸੀਂ ਦੇਖ ਰਹੇ ਹਾਂ, ਹੌਲੀ ਹੌਲੀ ਕਰ ਰਹੇ ਹਾਂ। ਪੁਲਿਸ ਵਾਲੇ ਵੀ ਇੱਕ ਵਾਰੀ ਮੌਕਾ ਦੇਖ ਕੇ ਗਏ ਆ। ਅਤੇ
ਤੇ ਕਿੰਨਵੀਂ ਵਾਰੀ ਚੋਰੀ ਹੋ ਗਈ ਲਗਾਤਾਰ? ਅਸੀਂ ਵੀ ਬੜੇ ਵਾਰੀ ਆਏ ਹਾਂ ਵੀ ਚੋਰੀ ਕਾਫੀ ਵਾਰੀ ਹੋ ਗਈ।
ਚੋਰੀ ਮੈਨੂੰ ਸਾਲ ਹੋ ਗਿਆ, ਮੇਰੇ ਦੇਖਦੇ ਤਾਂ ਇਹ ਚੌਥੀ ਚੋਰੀ ਹੋਊਗੀ ਕੋਈ, ਮਤਲਬ ਮੇਜਰ ਚੋਰੀਆਂ ਚੋਂ। ਛੋਟਾ ਮੋਟਾ ਬਾਹਰੋਂ ਤਾਲਾ ਤੋੜਤਾ, ਬਾਹਰੋਂ ਕਾਪਰ ਦੀਆਂ ਪਾਈਪਾਂ ਕੱਟਤੀਆਂ ਏਸੀ ਦੀਆਂ, ਹਫ਼ਤਾ ਪਹਿਲਾਂ ਕੱਟੀਆਂ। ਹੁਣ ਵੀ ਅੰਦਰ ਵੜ ਕੇ ਹੁਣ ਏ ਐਨ ਐਮ ਰੂਮ ਦੇ ਏਸੀ ਦੇ ਕਾਪਰ ਪਾਈਪਾਂ ਕੱਟ ਕੇ ਲੈ ਗਏ।
ਅਹ ਤੁਹਾਡੇ ਤੋਂ ਪਹਿਲਾਂ ਵੀ ਦ- ਦੱਸਿਆ ਜਾ ਰਿਹਾ ਵੀ ਚੌਦਾਂ ਪੰਦਰਾਂ ਵਾਰੀ ਵੀ ਚੋਰੀ ਹੋ ਗਈ ਹੈ।
ਮੈਂ ਹਾਂਜੀ, ਪੁਰਾਣਾ ਰਿਕਾਰਡ ਮੈਂ ਦੇਖਿਆ, ਜਿੰਨੇ ਵੀ ਡਾਕਟਰਸ ਰਹੇ ਆ, ਹਰੇਕ ਵਾਰੀ ਕੋਈ ਕੋਈ ਜਿਹੜਾ ਸਾਲ ਡੇਢ ਸਾਲ ਲਾ ਕੇ ਆਉਂਦਾ, ਚਾਰ ਪੰਜ ਵਾਰ ਉਹਨੂੰ ਥਾਣੇ ਲਿਖਾ ਕੇ ਆਉਣਾ ਪੈਂਦਾ। ਅਤੇ ਮਹਿਕਮੇ ਨੂੰ ਵੀ ਬਹੁਤ ਡਿਮਾਂਡਸ ਮੇਰੇ ਵੱਲੋਂ ਵੀ, ਪੁਰਾਣੇ ਡਾਕਟਰਸ ਵੱਲੋਂ ਵੀ, ਵੀ ਕੋਈ ਚੌਂਕੀਦਾਰ ਦਾ ਇੱਥੇ ਕੋਈ ਪ੍ਰਬੰਧ ਹੋਵੇ, ਕੋਈ ਕੋਈ ਸਿਸਟਮ ਬਣੇ, ਜਾਂ ਬੇਸ਼ੱਕ ਪੁਲਿਸ ਚੌਂਕੀ ਬਣ ਜੇ, ਕੁਛ ਵੀ ਹੋ ਜਾਏ ਕੋਈ, ਕਿਉਂਕਿ ਇੱਕ ਚੌਂਕੀਦਾਰ ਇਕੱਲਾ ਵੀ ਸ਼ਾਇਦ ਨਾ ਸੰਭਾਲ ਸਕੇ। ਉੱਪਰ ਆਪਣੀ ਫਸਟ ਫਲੋਰ ਏਮਜ਼ ਵਾਲਿਆਂ ਕਰਕੇ ਖਾਲੀ ਕਰਾਈ ਸੀਗੀ, ਉਹ ਆਏ ਨਹੀਂ, ਉਹ ਖਾਲੀ ਪਈ ਹੈ। ਅਤੇ ਇੱਥੇ ਕੋਈ ਟਵੰਟੀ ਫੋਰ ਬਾਈ ਸੈਵਨ ਇੱਥੇ ਕੋਈ ਪ੍ਰਬੰਧ ਚਾਹੀਦਾ ਤਕੜਾ ਸਿਕਿਉਰਿਟੀ ਦਾ, ਨਹੀਂ ਤਾਂ ਹੁਣ ਦੇਖੋ ਸਾਡੇ ਕੋਲੇ ਮੋਟਰ ਦੀ ਪਾਈਪ ਕੱਟੀ ਗਈ ਪਾਣੀ ਪੀਣ ਵਾਲੇ ਦੀ, ਇਲੈਕਟ੍ਰੀਸਿਟੀ ਦਾ ਖਤਮ ਹੈ, ਰਿਪੇਅਰ ਕਰਾਉਂਦੇ ਹਾਂ, ਕੋਈ ਉਹਦਾ ਡਿਪਾਰਟਮੈਂਟ ਇੱਕਦਮ ਕਰਾ ਕੇ ਨਹੀਂ ਦਿੰਦਾ।
ਹਾਂ, ਤਾਂ ਹੀ ਬਚ ਸਕਦਾ ਜਿਸ ਤਰ੍ਹਾਂ ਲਗਾਤਾਰ ਚੋਰੀ।
ਅਸੀਂ ਕਿੰਨੇ ਕੁ ਵਾਰੀ ਆਪ ਖਰਚਾ ਕਰੀ ਜਾਵਾਂਗੇ? ਅਤੇ ਖਰਚਾ ਅੱਜ ਕਰਾਂਗੇ, ਕੱਲ੍ਹ ਨੂੰ ਸ਼ਾਇਦ ਫੇਰ ਉਹੀ ਗੱਲ ਹੋਵੇ। ਅਤੇ ਬਹੁਤ ਬੁਰਾ ਹਾਲ, ਬਹੁਤ ਜ਼ਿਆਦਾ।